ਦਿਨ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਕਿ ਨਾਨੋਵਾਲ ਕਲਾਂ ਦੇ ਇੱਕ ਨੌਜਵਾਨ ਵੱਲੋਂ ਆਪਣੇ ਦੋਸਤ ਅਮਰਗੜ੍ਹ ਵਾਸੀ ਨੂੰ ਜ਼ਹਿਰੀਲੀ ਚੀਜ਼ ਦੇ ਕੇ ਉਹਦੀ ਕਤਲ ਕਰ ਦਿੱਤਾ ਗਿਆ, ਪਰ ਜੋ ਮੁਲਜ਼ਮ ਹੈ ਉਹਦੇ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਪੁਲਿਸ ਵੱਲੋਂ ਗਲਤ ਮੁਕੱਦਮਾ ਦਰਜ ਕੀਤਾ ਗਿਆ ਹੈ ਕਿ ਦੋਨੋਂ ਜਾਣੇ ਇਹ ਨਸ਼ਾ ਕਰਦੇ ਸੀ।
ਇਹ ਅ, ਮੁਲਜ਼ਮ ਦੇ ਪਰਿਵਾਰ ਦੇ ਮੈਂਬਰ ਕਹਿ ਰਹੇ ਨੇ ਜੀ?
ਹਾਂਜੀ, ਮੌਜੂਦਾ ਪਿਤਾ ਨੇ ਕਿਹਾ ਵਾ।
ਜੁਝਾਰ ਸਿੰਘ।
ਪਿਤਾ ਜੀ ਨੇ। ਚਲੋ, ਉਹਨਾਂ ਦੇ ਇੱਕ ਕਹਿਣਾ ਰਾਈਟ ਆ ਜੀ। ਜਿਹੜੇ ਉਹਨਾਂ ਦਾ ਕਹਿਣਾ ਵੀ ਮੁਲਜ਼ਮ ਨਸ਼ਾ ਕਰਦਾ ਜਾਂ ਮਰਨ ਵਾਲਾ ਨਸ਼ਾ ਕਰਦਾ, ਉਹਦਾ ਅਸੀਂ ਪੋਸਟਮਾਰਟਮ ਵੀ ਕਰਾਇਆ ਜੀ। ਉਹ ਪੋਸਟਮਾਰਟਮ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਰਿਪੋਰਟ ਆਉਣ ਤੇ ਜੀ।
ਪਰ ਉਹਨਾਂ ਦਾ ਕਹਿਣਾ ਹੈ ਕਿ ਜੋ ਕਤਲ ਦਾ ਮੁਕੱਦਮਾ ਪਾਇਆ ਗਿਆ ਉਹ ਗਲਤ ਹੈ, ਮੁਕੱਦਮਾ ਪਾਉਣਾ ਗਲਤ ਹੈ।
ਪਰਿਵਾਰ ਦੇ ਜਿਨ੍ਹਾਂ ਦਾ ਮਤਲਬ ਮੁੰਡਾ ਮਰਿਆ ਜੀ, ਵਿਕਰਮ ਲਈ ਵਿੱਕੀ, ਉਹਦੇ ਪਰਿਵਾਰ ਨੇ ਸਟੇਟਮੈਂਟ ਲਿਖਾਈ ਆ ਜੀ। ਉਹਦੇ ਆਧਾਰ ਤੇ ਫਿਰ ਸਾਨੂੰ ਕਾਰਵਾਈ ਕਰਨੀ ਜ਼ਰੂਰੀ ਹੁੰਦੀ ਆ।
ਇੱਕ ਹੁਣ
ਬਾਕੀ ਪੋਸਟਮਾਰਟਮ ਦੇ ਵਿੱਚ ਸਾਰੀ ਗੱਲ ਕਲੀਅਰ ਹੋ ਜਾਂਦੀ ਹੈ ਜੀ।
ਉਹਨਾਂ ਵੱਲੋਂ ਇੱਕ ਵੀਡੀਓ ਵੀ ਦਿਖਾਈ ਜਾ ਰਹੀ ਹੈ ਜਿਹਦੇ ਵਿੱਚ ਜਿਹੜਾ ਮ੍ਰਿਤਕ ਆ ਜਿਹੜਾ ਤੇ ਮੁਜਰਿਮ ਦੋਨੇ ਬੈਠੇ ਨੇ, ਇੱਕ ਲੜਕਾ ਉਹਦੇ ਨਾਲ ਖੜਾ ਤੇ ਇੱਕ ਵੀਡੀਓ ਬਣਾ ਰਿਹਾ। ਉਹ ਕਹਿੰਦੇ ਦੋ ਹੋਰ ਨਾਲ ਸੀ, ਉਹ ਕਿਉਂ ਨਹੀਂ ਗ੍ਰਿਫਤਾਰ ਕੀਤੇ ਗਏ?
ਜੀ, ਇਹ ਤਾਂ ਸਾਡੇ ਕੋਲ ਵੀ ਆਈ ਹੈ ਜੀ ਵੀਡੀਓ, ਤਫਤੀਸ਼ ਦੌਰਾਨ ਵੀ ਅਸੀਂ ਇਹਨੂੰ ਵਾਚਾਂਗੇ, ਪਰ ਲੇਕਿਨ ਜਿੱਥੇ ਤੱਕ ਅਸੀਂ ਹੁਣ ਪਹੁੰਚੇ, ਮਾਈਨਰ ਬੱਚੇ ਸੀ, ਕੋਈ ਸਕੂਲ ਪੜ੍ਹਨ ਵਾਲੇ ਸੀ ਅਤੇ ਉਹਨਾਂ ਦੁਆਰਾ ਕੁਛ ਇੱਦਾਂ ਦੀ ਬਣਾਈ ਹੋਊਗੀ। ਬਾਕੀ ਕਲੀਅਰ ਹੋ ਜਾਊਗਾ ਸਾਡੀ ਤਫਤੀਸ਼ ਦੇ ਵਿੱਚ ਜੀ।
ਇੱਕ ਹੋਰ ਸਵਾਲ ਹੈ, ਉਹਨਾਂ ਦਾ ਕਹਿਣਾ ਕਿ ਜੋ ਸਾ ਮੁਲਜ਼ਮ ਹੈ ਉਹ ਵੀਹ ਸਾਲ ਦਾ ਹੈ ਅਤੇ ਜੋ ਮ੍ਰਿਤਕ ਹੈ ਉਹ ਪੰਤਾਲੀ ਸਾਲ ਦਾ।